ਤੌਰ ਤੇ ਸਾਡੇ ਦਰਮਿਆਨ ਪਹੁੰਚੇ ਦੇਸ਼ ਦੀ ਜਮਹੂਰੀ ਲਹਿਰ ਦੇ ਆਗੂ ਸਾਥੀ ਮੰਗਤ ਰਾਮ ਜੀ ਪਾਸਲਾ ਔਰ ਉਹਨਾਂ ਦੇ ਨਾਲ ਮਨਰੇਗਾ ਵਰਕਰ ਯੂਨੀਅਨ ਪੰਜਾਬ ਦੇ ਕਨਵੀਨਰ ਦੀਪਕ ਠਾਕਰ ਜੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਦੇ ਜਨਰਲ ਸਕੱਤਰ ਧਰਮਿੰਦਰ ਮੁਕੇਰੀਆ ਜੀ। ਅਸੀਂ ਅੱਜ ਇੱਥੇ ਜਿਹੜੇ ਆਏ ਆ ਪਿੰਡਾਂ ਵਿੱਚੋਂ ਮਨਰੇਗਾ ਵਰਕਰ ਵੀਰ ਅਤੇ ਭੈਣਾਂ, ਅਸੀਂ ਉਸ ਸਮਾਜ ਚੋਂ ਆਉਣੇ ਆ ਜਿਹਨੂੰ ਸਭ ਤੋਂ ਵੱਧ ਮਹਿੰਗਾਈ ਦਾ ਤੇ ਬੇਰੁਜ਼ਗਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਹਦਾ ਕਰਕੇ ਮਹਿੰਗਾਈ ਇੰਨੀ ਹੈ ਵੀ ਅਸੀਂ ਪੇਟ ਭਰ ਖਾਣਾ ਨਹੀਂ ਖਾ ਸਕਦੇ। ਜੋ ਸਾਨੂੰ ਪੇਟ ਭਰਨ ਦੇ ਲਈ ਸਾਡੀ ਸਿਹਤ ਹੈ, ਉਹਨੂੰ ਕਾਮਯਾਬ ਰੱਖਣ ਲਈ, ਤਕੜਾ ਰੱਖਣ ਲਈ ਸਬਜ਼ੀਆਂ ਦੀ ਜ਼ਰੂਰਤ ਹੈ, ਦੁੱਧ ਦੀ ਜ਼ਰੂਰਤ ਹੈ, ਫਰੂਟ ਦੀ ਜ਼ਰੂਰਤ ਹੈ। ਉਹ ਅਸੀਂ ਜਿਵੇਂ ਦਵਾਈ ਲੈਂਦੇ ਹਾਂ, ਦੁੱਧ ਵੀ ਉਸੇ ਤਰ੍ਹਾਂ, ਫਰੂਟ ਵੀ ਉਸੇ ਤਰ੍ਹਾਂ ਤੇ ਸਬਜ਼ੀ ਵੀ ਉਸੇ ਤਰ੍ਹਾਂ ਲੈਂਦੇ ਹਾਂ। ਜਦੋਂ ਸਾਨੂੰ ਡਾਕਟਰ ਕਹਿੰਦੇ ਆ ਵੀ ਇਹਨੂੰ ਦੁੱਧ ਚਾਹੀਦਾ, ਇਹਨੂੰ ਫਰੂਟ ਚਾਹੀਦਾ, ਇਹਨੂੰ ਸਬਜ਼ੀ ਚਾਹੀਦੀ ਹੈ, ਦਵਾਈ ਦੀ ਤਰ੍ਹਾਂ ਅਸੀਂ ਲੈਂਦੇ ਹਾਂ। ਆਮ ਹਾਲਤਾਂ 'ਚ ਸਾਡੇ ਸਿਹਤ ਸਰੀਰ ਨੂੰ ਜੋ ਜ਼ਰੂਰਤ ਆ, ਉਹ ਲੈ ਨਹੀਂ ਸਕਦੇ, ਜਿਹਦਾ ਕਾਰਨ ਉਹ ਜਿਹੜੇ ਸਾਡੇ ਤੇ 70 ਸਾਲਾਂ ਤੋਂ ਰਾਜ ਕਰਨ ਵਾਲੇ ਲੋਕ ਨੇ, ਚਾਹੇ ਉਹ ਕਿਸੇ ਵੀ ਰੰਗ ਦੇ ਹੋਣ, ਉਹਨਾਂ ਦੀਆਂ ਉਹ ਨੀਤੀਆਂ, ਉਹਨਾਂ ਦੀਆਂ ਨੀਤੀਆਂ ਕਰਕੇ ਜਿਹੜੇ ਸਾਡੇ ਕੰਮ ਹੈ ਜਿਹੜੇ ਉਹ ਖੁੱਸਦੇ ਜਾ ਰਹੇ ਆ। ਔਰ ਜਿਹੜਾ ਨਰੇਗਾ ਦਾ ਕੰਮ ਜਿਹਦੇ ਲਈ ਅਸੀਂ ਅੱਜ ਇਕੱਠੇ ਹੋਏ ਆ, ਉਹ ਸਾਥੀ ਬੋਲ ਕੇ ਗਏ ਆ ਔਰ ਦੀਪਕ ਠਾਕਰ ਜੀ ਸਾਡੇ ਦਰਮਿਆਨ ਬੈਠੇ ਆ, ਉਹ ਦੱਸਣਗੇ ਕਿ ਅੱਜ ਜੇ ਅਸੀਂ ਜਿਉਂਦੇ ਰਹਿਣਾ ਹੈ, ਜਿਵੇਂ ਸਾਥੀ ਕਹਿ ਕੇ ਗਏ ਆ ਵੀ ਅਸੀਂ ਜਦੋਂ ਇਕੱਠਾਂ 'ਚ ਜਾਂਦੇ ਹਾਂ, ਅੱਧ ਵਿਚਾਲੇ ਉੱਠ ਕੇ ਵਗ ਜਾਂਦੇ ਵੀ ਰੋਟੀ ਬਣਾਉਣੀ ਹੈ, ਫਲਾਣ ਕਰਨਾ। ਰੋਟੀ ਤਦ ਬਣਨੀ ਹੈ ਜੇ ਰੁਜ਼ਗਾਰ ਹੋਣਾ ਹੈ। ਔਰ ਰੁਜ਼ਗਾਰ ਸਾਡੇ ਕੋਲੇ ਸਿਰਫ ਤੇ ਸਿਰਫ ਨਰੇਗਾ ਦਾ ਹੈ। ਇਹਨੂੰ ਬਚਾਉਣ ਦੇ ਲਈ ਸਾਨੂੰ ਜਿਹੜਾ ਉਹ ਲਾਮਬੰਦੀ ਕਰਨੀ ਪਊਗੀ। ਜੇ ਅਸੀਂ ਇਹਨੂੰ ਬਚਾਉਣਾ ਚਾਹੁੰਦੇ ਹਾਂ ਤਾਂ ਲਾਜ਼ਮੀ ਤੌਰ ਤੇ ਥੱਲੇ ਪਿੰਡਾਂ ਦੇ ਵਿੱਚ ਜੋ ਸਾਥੀ ਗੱਲਬਾਤ ਲੈ ਕੇ ਗਏ, ਸਿੱਖ ਕੇ ਜਾਈਏ, ਦੱਸੀਏ, ਉਹਦੇ ਲਈ ਅਸੀਂ ਆਏ ਹਾਂ। ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਸਾਥੀ ਸਾਡੇ ਤੋਂ ਵਧੀਆ ਤਰੀਕੇ ਨਾਲ ਗੱਲ ਸਮਝਾਉਣਗੇ, ਅਸੀਂ ਉਹਨਾਂ ਨੂੰ ਸੁਣਨਾ ਚਾਹੁੰਦੇ ਹਾਂ। ਇਸ ਲਈ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਆਪਣੀ ਗੱਲ ਸਮਾਪਤ ਕਰਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।